ਸੋਹਿਲਾ ਰਾਗ ਗਉੜੀ ਦੀਵਕੀ ਮੰਲਾ ਪਹਿਲਾ ਏਕ ਓੰਕਾਰ ਸਿ ਗੁਰ ਪ੍ਰਸਾਦ ਜੈ ਕਰ ਕੀਰਤਾ ਕੀ ਕਰਤੇ ਗਾ ਹੋਏ ਵਿਚਾਰੋ ਤਿਤ ਕਰ ਗਾਉ ਸੋਹਿਲਾ ਸਿਵਰੋ ਸਜਨਾਰ ਤਮ ਗਾਉ ਮਿਰਨ ਪਾਉ ਕਾ ਸੋਹਿਲਾ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਇ ਰਾਉ ਨਿਤ ਨੇ ਜਿਹੇ ਸਮਾਲੀਐਣ ਦੇਖੇਗਾ ਦੇਵਨ ਹਾਰ ਤੇਰ ਦਾ ਨੇ ਕੀਮਤ ਨਾਮ ਪਵੇ ਤਿਸ ਦਾ ਤੇ ਕਮਣ ਸੁਮਾਰ ਸੰਭੂਸਾ ਲਿਖਿਆ ਮਿਰ ਕਰਪਾਉ ਤੇਲ ਦਿਉ ਸੱਜਣ ਸੀਸੜੀਆਂ ਜੋਇ ਸਾਸ ਸੁਮੇਲ ਕਰ ਕਰਿ ਹੋ ਪਹੁੰਚਾ ਸੜਨਿਤ ਪਵਨ ਸਦਾ ਰਾਸ ਸਿਮਰਗੀ ਨਾਨਕ ਸੇ ਦਿਵਨ ਰਾਗਿਆ ਸਮਨ ਲਾ ਪਹਿਲਾ ਛੇ ਘਰ ਛੇ ਗੁਰ ਛੇ ਉਪਦੇਸਾ ਗੁਰਗਈ ਕੋ ਇਸ ਨੀਕ ਬਾਬਾ ਜਾ ਕਰ ਕਰਤੇ ਕੀ ਤੋਏ ਸੋ ਕਰਾ ਫੜਾਈ ਤੋਇ ਰਾਹ ਵਿਸਾ ਚਸੀਆਂ ਕੜੀਆਂ ਪਨਾਂ ਤਿਵਾਰੀ ਮਾਉ ਹੋਆ ਸੁਰਜੇ ਕੋ ਰਤਨੀ ਨਾਨੇ ਕਰਤੇ ਕੀਤੇ ਵੇਸ ਰਾਗਤਨਾ ਸ੍ਰੀ ਮਨਲਾ ਪਹਿਲਾ ਗਗਨ ਮੈਂ ਥਾਰਾ ਵਿੱਚ ਆਂ ਦੀਪਕ ਬਣੇ ਤਾਰ ਕਾ ਮੰਡਲ ਜਨਕ ਮੋਤੀ ਤੁਮ ਮਲਿਆਣੂ ਪਉਣ ਚੌਰੋ ਕਰ ਸਰਬਨਾਇ ਫਲਨ ਜੋਤੀ ਕੈਸੀ ਆਰਤੀ ਹੋਏ ਪਉਣ ਖੰਡਾਂਤਰੀ ਆਰਤੀ ਅਨਹਤਾ ਸਬਦ ਵਜੰਤ ਪੀਰਾਵ ਸਹਿਸ ਤਵ ਨੈਨ ਨਨ ਨੈ ਮਹ ਤੋਏ ਕੁ ਸਹਿਸ ਮੂਰਤ ਨਾਇਕ ਤੋਈ ਸਹਿਸ ਪਦ ਵਿਮਨ ਨਾਇਕ ਪਦ ਗੰਧ ਬਿਨ ਸਹਿਸ ਤਵ ਗੰਧ ਦੇ ਚਲਤ ਮੋਈ ਸਾਮੈ ਜੋਤ ਜੋਤਾ ਸੋਏ ਤੇ ਦੇ ਚਾਨਣ ਸਾਮੈ ਚਰਨ ਹੋਈ ਗੁਰ ਸਾਖੀ ਜੋਤ ਪ੍ਰਗਟੋਈ ਜੋਸ ਭਾਵੇ ਸੋ ਆਰਤੀ ਹੋਈ ਹਰ ਚਰਨ ਕਮਕਰੰਦ ਲੋਬਤ ਮਨੋ ਅੰਧਨ ਹੋਇ ਆਏ ਪਿਆਸਾ ਕਿਰਪਾ ਜਲ ਦੀ ਨਾਨਕ ਸਾਰੰਗ ਕੋ ਜਾਤ ਤੇ ਤਰਨਾਏ ਵਾਸਾ ਰਾਗ ਗਉੜੀ ਪੁਰਮਲਾ ਚੌਥਾ ਕਾਂਕ ਨੂੰ ਉਹ ਪਰਿਆ ਮਿਲ ਸਾਧੂ ਖੰਡਣ ਖੰਡਾਈ ਪੂਰਬ ਲਿਖਤ ਲਿਖੇ ਗੁਰ ਪਾਇਆ ਮਰਲੇ ਮੰਡਲ ਮੰਡਾਈ ਕਰ ਸਾਧੂ ਅੰਜਲੀ ਪਨਵਡਾਈ ਕੰਡਾਉਤ ਪਨਡਾ ਰਹਾਉ ਸਾਕ ਤਰਸਾ ਨ ਜਾਣਿਆ ਤਨੰਤਰੋਂ ਮੈਂ ਕੰਡਾਈ ਜਿਨ ਚਲੇ ਸੁਬੇ ਦੁਖ ਪਾਵੇ ਜਮ ਕਾਲ ਸੈ ਸੜੰਡਾਈ ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮਨ ਪੂ ਕੰਡਾਈ ਅਵਨਾਸੀ ਪ੍ਰੂਪਾ ਪਰਮੇਸ਼ਰ ਬਹੁ ਸੋਉ ਖਣ ਬ੍ਰਹਮੰਡਾਈ ਹਮ ਗਰੀ ਮਸਤੀਨ ਪਾ ਤੇਰੀ ਹਰ ਆਖ ਰਾਖ ਵਡਾਈ ਜਨ ਆਨਕ ਨਾਮ ਧਾਰ ਟਿਕ ਨਾਮੇ ਸੁਖ ਮੰਡਾਈ ਰਾਗ ਗੌੜੀ ਪੁਰ ਮੰਲਾ ਪੰਜਵਾ ਕਰੋ ਬਨੰਤੀ ਸੁਨ ਮਨ ਮੀਤਾ ਸੰਤਾਲ ਕੀ ਬੇਲਾ ਇਆਂ ਖਾੜ ਚ ਲੋਹੜਾ ਹਗੇ ਬਸੰਸੀਲਾ ਔਕਟੇ ਦਨ ਸੋਰੇ ਨਾਰੀ ਮਨ ਗੁਰ ਮਨ ਕਾਜ ਸਵਾਰੇ ਰਾਗ ਇਸ ਸੰਸਾਰ ਵਿਕਾਰ ਸੰਸਰੇ ਮੈਂ ਤਰੂ ਬ੍ਰਹਮ ਗਿਆਨੀ ਜਿਸੇ ਜਗਾਏ ਪਿਆ ਰਸ ਕਸਖ ਤਤ ਨ ਜਾਣੀ ਜਾ ਕੋ ਆਏ ਸੋ ਬਾਜ ਗੁਰ ਤੇ ਮਨ ਮੁਸੇਰਾ ਨਿਜ ਕਰ ਮੈਲ ਪਾਉ ਸੂ ਸਾਜੀ ਬਰਨੈ ਗੁਫੀਰਾ ਅੰਤਰ ਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸਿਆ ਸੁਖ ਮੰਗੇ ਮੁਕ ਕਰ ਸੰਤਨ ਕੀ ਤੂਰੇ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸਾਂ ਸੁਖ ਮੰਗੇ ਮਕੂ ਕਰ ਸੰਤਨ ਕੀ ਤੂਰੇ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤ